ਤੁਸੀਂ ਆਪਣੇ ਫੋਨ 'ਚ ਚੈੱਕ ਕਰਿਓ ਵੀ ਤੁਸੀਂ ਐਪਾਂ ਇੰਸਟਾਲ ਕਰਕੇ uninstall ਕਰ ਦਿੰਦੇ ਹੋ, ਉਹ ਖਤਮ ਨਹੀਂ ਹੁੰਦੀਆਂ, ਤੁਹਾਡੇ ਫੋਨ ਦੇ ਵਿੱਚ ਹੀ ਰਹਿੰਦੀਆਂ ਨੇ ਤੇ ਤੁਹਾਡੇ ਫੋਨ ਦਾ ਡਾਟਾ ਲੈ ਰਹੀਆਂ ਹੁੰਦੀਆਂ ਨੇ, ਜਿਹਦੇ ਕਾਰਨ ਤੁਹਾਡਾ ਫੋਨ ਹੈਂਗ ਹੋਣ ਲੱਗ ਜਾਂਦਾ ਤੇ ਖੜਖੜ ਚੱਲਣ ਲੱਗ ਜਾਂਦਾ ਤੇ ਤੁਹਾਡਾ ਡਾਟਾ ਵੀ ਲੀਕ ਹੋ ਰਿਹਾ ਹੈ। ਤੁਸੀਂ ਚੈੱਕ ਕਰੋ ਤੇ ਕਮੈਂਟ ਕਰਿਓ ਕਿਹੜੇ ਭਾਈ ਨੇ ਕਿੰਨੀਆਂ ਐਪਾਂ ਡਿਲੀਟ ਕੀਤੀਆਂ। ਆਹ ਦੇਖੋ, ਕਰਨਾ ਕੀ ਆ, ਪਲੇ ਸਟੋਰ 'ਚ ਜਾਣਾ, ਠੀਕ ਹੈ ਜੀ, ਆਪਣੇ ਪ੍ਰੋਫਾਈਲ ਆਈਕਨ ਤੇ ਕਲਿੱਕ ਕਰਨਾ। ਹੁਣ ਤੁਸੀਂ ਕੀ ਕਰਨਾ, manage manage apps and device ਤੇ ਕਲਿੱਕ ਕਰਨਾ। ਇੱਥੇ ਤੁਸੀਂ ਕਰਨਾ ਮੈਨੇਜ ਤੇ ਕਲਿੱਕ ਕਰਨਾ। ਫਿਰ ਤੁਸੀਂ ਕੀ ਕਰਨਾ, ਇੱਥੇ ਦਿਸ ਡਿਵਾਈਸ ਤੇ ਕਲਿੱਕ ਕਰਕੇ ਨਾਟ ਇੰਸਟਾਲਡ ਐਪ ਤੇ ਕਲਿੱਕ ਕਰ ਦੇਣਾ। ਇੱਥੇ ਲਿਸਟ ਆ ਜਾਊਗੀ, ਦੱਸਿਓ ਤੁਸੀਂ ਕਿੰਨੀਆਂ ਸਿਲੈਕਟ ਕਰਕੇ ਡਿਲੀਟ ਕੀਤੀਆਂ ਨੇ। ਹਰ ਇੱਕ ਭਰਾ ਦੇ ਪੰਜਾਹ ਤੋਂ ਪਲੱਸ ਹੀ ਹੋਣਗੀਆਂ, ਠੀਕ ਹੈ ਜੀ। ਆ ਸੌਰੀ, ਬੈਕ ਆ ਗਏ ਆਪਾਂ। ਇੱਥੋਂ ਡਿਲੀਟ ਹੋ ਜਾਣਗੀਆਂ ਇਹ ਤੇ ਤੁਹਾਡੇ ਫੋਨ ਦੇਖਿਓ ਵੀ ਕਿਵੇਂ ਭੱਜਣ ਲੱਗ ਜਾਂਦਾ, ਜਿਵੇਂ ਗੱਡੀ ਦੀ ਸਰਵਿਸ ਕਰਾਈ ਹੁੰਦੀ ਹੈ। ਸੋ ਕਮੈਂਟ ਕਰਕੇ ਜਰੂਰ ਦੱਸਿਓ ਕਿੰਨੀਆਂ ਐਪਾਂ ਤੁਸੀਂ ਡਿਲੀਟ ਕੀਤੀਆਂ। ਧੰਨਵਾਦ।